ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ, ਕੀ ਹਾਲ ਚਾਲ ਆ? ਠੀਕ ਠਾਕ। ਤੇ ਤੁਹਾਨੂੰ ਦਿਖਾਉਣੇ ਆ ਆਪਣਾ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ। ਅੱਧਾ ਕੰਮ ਨਿਬੜ ਗਿਆ ਤੇ ਅੱਧਾ ਰਹਿ ਗਿਆ, ਤੇ ਦਿਖਾਉਣੇ ਆ ਤੁਹਾਨੂੰ ਕੀ ਕੀ ਹੋ ਗਿਆ, ਕੀ ਕੀ ਰਹਿ ਗਿਆ। ਪਹਿਲਾਂ ਚੈੱਕ ਕਰੋ ਅੰਦਰ, ਦਿਖਾਉਣੇ ਆ ਤੁਹਾਨੂੰ। ਆ ਗੱਡੀ ਦਾ ਵੱਜ ਗਿਆ ਰੰਗ, ਕਹਿੰਦਾ ਕਰਤਾ ਰੰਗ, ਡਿੱਗੀ ਹੋ ਗਈ ਪੇਂਟ ਆਪਣੀ, ਰੰਗ ਮਾਰੀ ਆ। ਤੇ ਇਧਰਲੀ ਡੋਰ ਵੀ ਕਰਤੀ ਤੇ ਆ ਫੰਡਰ ਵੀ ਕਰਤਾ। ਇੱਕ, ਦੋ ਤੇ ਤੀਜੀ ਡਿੱਗੀ, ਤਿੰਨ ਪੀਸ ਇਹਦੇ ਕਰਤੇ ਰੰਗ ਆਪਾਂ ਨੇ। ਤੇ ਇੱਕ ਬੰਪਰ ਰਹਿ ਗਿਆ ਇਹਦਾ, ਇੱਕ ਇਧਰਲਾ ਫੰਡਰ ਮਾਰਿਆ, ਚੌਥਾ ਬੰਪਰ ਦੀ ਇਹਦੀ ਤਿਆਰੀ ਆ ਹੁਣ। ਬੰਪਰ ਤੇ ਨੰਬਰ ਲੱਗ ਗਿਆ। ਤੇ ਆਹ ਗੱਡੀ ਦਾ ਆਪਣਾ ਆਹ ਦੇਖੋ ਡੋਰ ਤਿਆਰ ਹੋ ਰਹੀ ਹੈ ਇਹਦੀ, ਡੈਂਟ ਸੀ ਇਹਦੇ ਤੇ ਡੈਂਟਰ ਬਾਈ ਜੋਰਾਂ ਸ਼ੋਰਾਂ ਨਾਲ ਲੱਗਿਆ ਹੋਇਆ ਕੋਲੀਆਂ ਕਰਨ। ਤੇ ਆਹ ਦੇਖੋ ਆਹ ਡੋਰ ਵੀ ਕਰਤੀ ਤਿਆਰ, ਆਹ ਪਿੱਛੇ ਥੋੜਾ ਕੁਆਟਰ ਪੈਨ ਕਰਤਾ ਰੈਡੀ। ਆਹ ਡੋਰ ਖੋਲੇ ਲਈ ਡੈਂਟਰ ਨੇ, ਫੰਡਰ ਵੀ ਕਰਤਾ ਤਿਆਰ, ਬੰਪਰ ਨਵਾਂ ਪਾਉਣਾ ਤੇ ਇਹਨੂੰ ਤਿਆਰ ਕਰੀ ਜਾਂਦਾ, ਇਹਨੂੰ ਮਾਰਾਂਗੇ ਕੱਲ ਨੂੰ ਰੰਗ। ਤੇ ਆਹ ਪਿਛਲਾ ਬੰਪਰ ਪਿਆ, ਉਹ ਪਿਆ ਮੂਹਰਲਾ ਬੰਪਰ, ਦੋਨੇ ਬੰਪਰ ਨੇ। ਉਹਦਾ ਬੰਪਰ ਪਿਆ ਆਹ ਸਵਿਫਟ ਦਾ ਜਿਹੜੀ ਅੰਦਰ ਤੁਹਾਨੂੰ ਦਿਖਾਈ ਆ। ਤੇ ਆਹ ਵੀ ਕਰ ਦੇਣਾ ਰੰਗ ਅੱਜ, ਉਹ ਸਵਿਫਟ ਦਾ ਕੰਮ ਅੱਜ ਨਿਬੜ ਜੂ ਤੇ ਇਹਦਾ ਕੱਲ ਨੂੰ ਨਿਬੇੜਾਂਗੇ। ਡੈਂਟਰ ਬਾਈ ਇੱਧਰ ਮਜਾਈ ਕਰ ਲੈਂਦਾ ਤੇ ਕੋਲੀਆਂ ਕਰ ਲੈਂਦਾ, ਮਜਾਈ ਕਰਦਾ ਕੋਲੀਆਂ ਕਰਿਆ ਆਉਂਦਾ। ਕਹਿੰਦਾ ਉੜ ਉੜ ਕੇ ਬਹੁਤ ਪੈਂਦੇ ਆ ਇਹਦੇ ਆਹ, ਬਾਅਦ ਚੋਂ ਰਗੜਾਈ ਕਰ ਦੇਣ ਨਾ, ਉਧਰ ਕੂਲਰ ਚੱਲਦਾ ਉਹਦੀ ਹਵਾ ਨਾਲ ਉੜ ਕੇ ਅੱਖਾਂ ਮੂੰਹ 'ਚ ਪਈ ਜਾਂਦਾ। ਤੇ ਡੈਂਟਰ ਬਾਈ ਨੂੰ ਅੱਜ ਦਿਖਾਉਣਾ ਆਪਾਂ ਨੇ ਸ਼ਕਤੀਮਾਨ। ਸ਼ਕਤੀਮਾਨ ਦਿਖਾਉਣ ਤੋਂ ਬਾਅਦ ਫੇਰ ਡੈਂਟਰ ਬਾਈ ਨੇ ਸਪੀਡ ਹੋਰ ਤੇਜ਼ ਫੜ ਲੈਣੀ ਆ, ਸ਼ਕਤੀ ਸ਼ਕਤੀਮਾਨ। ਕਿਉਂ ਡੈਂਟਰ ਬਾਈ? ਆ ਸ਼ਕਤੀਮਾਨ ਡੈਂਟਰ ਬਾਈ ਨੂੰ ਦਿਖਾਉਣਾ। ਤੇ ਤੁਸੀਂ ਜ਼ਰੂਰ ਦੇਖ ਕੇ ਦੇਖਿਓ ਵੀਡੀਓ, ਸੌਰੀ ਦੇਖ ਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ ਕਿਹੋ ਜਿਹੀ ਨਹੀਂ। ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਪੇਜ ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ।